ਇਸ ਵੇਲੇ ਦੀ ਵੱਡੀ ਖਬਰ ਜਿਹੜੀ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਗੇਟ ਹਕੀਮਾ ਥਾਣੇ ਦੇ ਬਾਹਰ ਸ਼ਰੇਆਮ ਇੱਕ ਨੌਜਵਾਨ ਨੂੰ ਅਣਪਛਾਤੇ ਯੁਵਕਾਂ ਵੱਲੋਂ ਜਿਹੜੀ ਗੋਲੀ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਯੁਵਕ ਦੇ ਮਗਰ ਜਿਹੜੀ ਆ ਇਹ ਇੱਕ ਗੱਡੀ ਲੱਗੀ ਹੋਈ ਸੀ। ਜਦੋਂ ਗੱਡੀ ਫੁੱਟਪਾਥ ਦੇ ਨਾਲ ਲੜਕੇ ਦੀ ਟਕਰਾਉਂਦੀ ਹੈ ਤਾਂ ਲੜਕਾ ਗੱਡੀ ਚੋਂ ਨਿਕਲ ਕੇ ਜਦੋਂ ਥਾਣੇ ਦੇ ਵੱਲ ਭੱਜਦਾ ਹੈ ਤਾਂ ਥਾਣੇ ਦੇ ਬਾਹਰ ਹੀ ਜਿਹੜੀ ਆ ਤਾਬੜਤੋੜ ਜਿਹੜੀਆਂ ਗੋਲੀਆਂ ਲੜਕੇ ਦੇ ਉੱਤੇ ਚਲਾਈ ਜਾਂਦੀਆਂ ਹਨ ਤੇ ਉਸ ਦੇ ਥਾਣੇ ਦੇ ਬਾਹਰ ਹੀ ਜਿਹੜੀ ਆ ਉਹ ਗੋਲੀ ਲੱਗਣ ਦੇ ਨਾਲ ਨੌਜਵਾਨ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਇਸ ਵੇਲੇ ਜਿਹੜੀ ਨੌਜਵਾਨ ਦੀ ਡੈੱਡ ਬੋਡੀ ਆ ਉਹ ਅ, ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਦੇ ਬਾਹਰ ਜਿਹੜੀ ਰੱਖੀ ਹੋਈ ਹੈ ਔਰ ਮਾਂ ਦਾ ਜਿਹੜਾ ਇੰਨਾ ਬੁਰਾ ਹਾਲ ਹੈ ਕਿ ਉਹਦਾ ਵਿਰਲਾਪ ਜਿਹੜਾ ਆ ਉਹ ਨਹੀਂ ਦੇਖਿਆ ਜਾਂਦਾ। ਕੀ ਕੁਝ ਕਿਹਾ ਲੜਕੇ ਦੀ ਮਾਂ ਵੱਲੋਂ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਉਸ ਸਮੇਂ ਜਿਹੜਾ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦੇਣੇ ਆ, ਤੁਸੀਂ ਕਿਹਾ ਤੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ?
ਹਾਂ, ਪੁਲਿਸ ਨੇ ਕਿਹਾ ਸੀ, ਕਹਿੰਦੇ ਪੈਸੇ ਦਵਾ ਦਿੰਨੇ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਦੇ ਵੱਲੋਂ?
ਕਟਰਾ ਕਰਮ ਸਿੰਘ ਤੋਂ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ
ਅੱਛਾ ਜੀ।
ਕਿੱਥੇ?
ਦਰਬਾਰ ਸਾਹਿਬ ਤੋਂ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ ਅੱਜ ਅੱਜ ਅਸੀਂ ਚਾਰ ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ ਚਾਰ ਵਜੇ ਕਚਹਿਰੀਓਂ।
ਹੂੰ ਹੂੰ ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਇਨਕਲੇਵ,
ਅੱਛਾ ਜੀ।
ਅੱਛਾ ਜੀ।
ਗੋਲਡਨ ਗੇਟ ਦੇ ਕੋਲ ਅੰਦਰ ਗਾਰਡਨ ਇਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ ਚਾਰ ਵਜੇ।
ਅੱਛਾ ਜੀ। ਹੂੰ ਹੂੰ
ਮੈਂ ਮੈਂ ਆ ਕੇ ਘਰ ਬਹਿ ਕੇ ਫੋਨ ਚਲਾਉਣ, ਇਹ ਬਾਜ਼ਾਰ ਗਿਆ, ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗ ਗਈਆਂ ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ।
ਹੂੰ ਹਾਂਜੀ। ਹੂੰ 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 ਹੂੰ
ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, ਐਸਐਚਓ ਸਰ ਨੇ ਚੁੱਕ ਲਿਆ।
ਹੂੰ
ਤੇ ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਡੇ ਹਸਬੈਂਡ ਕੀ ਕਰਦੇ ਨੇ ਕੀ?
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕੀ ਨਾਮ ਅਹ, ਕਿਆ ਝਗੜਾ ਹੋਇਆ?
ਅੱਛਾ ਜੀ। ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਕੁਛ ਵੀ ਨਹੀਂ, ਸਵੇਰ ਤੋਂ ਮੇਰੇ ਨਾਲ ਆ। ਚਾਰ ਤੁਸੀਂ ਸੀਸੀਟੀਵੀ ਕਢਾਓ।
ਅੱਛਾ ਜੀ।
ਚਾਰ ਵਜੇ ਅਸੀਂ ਰਜਿਸਟਰੀ ਕਰਾਈ, ਫਿਰ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ।
ਹੂੰ
ਫਿਰ ਅਸੀਂ ਉੱਥੋਂ ਰਾਹ ਚੋਂ ਕੜੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ ਮੋਨੀ ਵਾਲੇ ਚੌਂਕੋਂ ਕੋਈ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ, ਵਧਾਈਆਂ ਬਰਫੀ ਖਿਲਾਈ।
ਹੂੰ
ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਪਈ ਆ। ਮੈਂ ਕਿਹਾ ਹਾਂ। ਕਹਿੰਦਾ ਪਕੌੜੇ, ਉਹ ਸਭ ਖਾ ਪੀ ਕੇ ਇਹ ਆਪਣਾ ਚੱਲ ਗਿਆ, ਮੈਂ ਆਪਣਾ ਚੱਲ ਗਈ। ਫਿਰ ਇਹਨੇ ਅੱਜ ਇਹ ਪਾਈ ਪੀ।
ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਮੈਨੂੰ ਕੁਛ ਕੁਛ ਵੀ ਨਹੀਂ, ਅਸੀਂ ਕਦੀ ਲੜੇ ਹੀ ਨਹੀਂ ਕਿਸੇ ਨਾਲ ਵੀ।
ਜਦੋਂ ਤੁਸੀਂ ਜਦੋਂ ਜਦੋਂ ਮੈਮ ਇਹਦੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ ਹੋਈ ਹੋਵੇ?
ਹਾਂ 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 ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ। ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ ਤਿੰਨ ਲੱਖ ਰੁਪਇਆ ਇਹਨੂੰ ਪੰਦਰਾਂ ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ। ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ। ਇਹ ਕਹਿੰਦਾ ਵੀ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ? ਤੇ ਇਹ ਉਹ ਕਹਿੰਦੇ ਕਿ ਅਹ, ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ। ਕਹਿੰਦੇ ਤੂੰ ਅਹ, ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ ਕਿਊ ਆਰ ਆ, ਇਹਦੇ ਤੇ ਵੀਹ ਹਜ਼ਾਰ ਰੁਪਇਆ ਪਾ ਦੇ। ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ। ਇਹ ਕਹਿੰਦਾ ਇੱਕ ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈਗੀ। ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ। ਘੰਟੇ ਬਾਅਦ ਫੋਨ ਆਇਆ, ਮੈਂ ਦੱਸ ਉਹਦਾ ਨਾਮ।
ਉਹ ਬੰਦੇ ਪਤਾ
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਉਹ ਕਹਿੰਦਾ ਉਹ ਕਹਿੰਦਾ ਕਿ ਘੰਟੇ, ਫੇਰ ਕਹਿੰਦਾ ਘੰਟੇ ਤੱਕ, ਫੇਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਪੈਸੇ, ਕੋਈ ਨਹੀਂ, ਤੈਨੂੰ ਆਪੇ ਦੇ।
ਭੈਣ ਜੀ, ਅੱਜ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ।
ਉਹ ਅੱਠ ਦਸ ਦਿਨ ਪਹਿਲਾਂ।
ਨਹੀਂ, ਹੁਣ ਤੁਸੀਂ ਕਹਿ ਰਹੇ ਨਾ ਮੈਨੂੰ ਫੋਨ ਆਇਆ ਅ, ਅਮਨਦੀਪ ਹਸਪੀਟਲ ਆਉਣ ਲਈ ਸੱਟਾਂ ਲੱਗੀਆਂ।
ਉਹ ਐਸਐਚਓ ਸਰ ਦਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ ਇਸ ਇਸ
ਮੈਨੂੰ ਨਹੀਂ ਪਤਾ ਕੁਝ ਵੀ। ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ, ਤੁਸੀਂ ਦੇਖ ਸਕਦੇ ਸਾਡੀਆਂ ਸੀਸੀਟੀਵੀਆਂ।
ਫਿਰ ਕਿਹਦੇ ਵੱਲੋਂ ਗੋਲੀ ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਹੈ?
ਛੇ ਵਜੇ ਗਿਆ, ਛੇ ਹੈਂ? ਮੈਨੂੰ ਪਤਾ ਹੀ ਨਹੀਂ।
ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਹਕੀਮਾ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਹੈ ਜੀ?
ਹੋਂਡਾ ਦੀ ਆ ਕੋਈ।
ਦਿੱਲੀ ਨੰਬਰ?
ਗ੍ਰੇ ਰੰਗ ਦੀ, ਹਾਂ।
ਦਿੱਲੀ ਨੰਬਰ?
ਹਾਂ, ਮੇਰੇ ਨਾਮ ਤੇ ਆ। ਇੱਕ ਕਾਰ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ ਵੀ, ਕਿਤੇ ਨੇ ਲਾਇਆ ਦਾ ਵਿਆਜ ਦਾ, ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ।
ਥੋੜਾ ਜਾਣਕਾਰੀ ਦਿਓ ਜੀ ਤੁਹਾਨੂੰ।
ਇੱਕ ਰਾਜਵੀਰ ਸੇਠੀ ਅਲੀ ਸਬੀਨੂ ਨਾਂ ਦਾ ਲੜਕਾ, ਜਿਹਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਦਿੱਤੀ ਹੈ, ਜਿਹਦੀ ਡੈੱਡ ਬੋਡੀ ਸਾਡੇ ਕੋਲ ਹਸਪੀਟਲ 'ਚ ਮੌਜੂਦ ਆ। ਛੇਤੀ ਜਿਹੜੀਆਂ ਸੀਸੀਟੀਵੀ ਖੰਗਾਲੇ ਜਾ ਰਹੇ, ਟੀਮਾਂ ਲੱਗੀਆਂ, ਛੇਤੀ ਤੁਹਾਨੂੰ ਇਹਨਾਂ ਦੇ ਜਿਹੜੇ ਕਾਤਲਾਂ ਨੂੰ ਫੜ ਕੇ ਤੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਕਤਲ ਕਿੱਥੇ ਕੀਤਾ ਗਿਆ?
ਇਹ ਗੇਟ ਹਕੀਮਾ ਦੇ ਲਾਗੇ।
ਕਿੱਥੇ, ਥਾਣੇ ਦੇ ਬਾਹਰ?
ਥਾਣੇ ਦੇ ਲਾਗੇ।
ਕਿਹੜੇ ਹਾਲਾਤਾਂ 'ਚ ਤੁਹਾਨੂੰ ਮਿਲਿਆ?
ਇਹ ਜ਼ਖਮੀ ਹਾਲਾਤਾਂ 'ਚ ਲਿਆ, ਉਸੇ ਵੇਲੇ ਅਸੀਂ ਥਾਣੇ ਲੈ ਆਏ।
ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਇੱਕ ਗੋਲੀ ਲੱਗੀ ਹੈ ਜੀ।
ਕਿੰਨੀਆਂ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ ਦੇ ਵੱਲੋਂ?
ਫਿਲਹਾਲ ਤੇ ਇੱਕ ਗੋਲੀ ਜਿਹੜੀ ਲੱਗੀ ਹੈ ਜੀ।
ਕਹਿਣ ਦਾ ਮਤਲਬ ਕਿੰਨੇ ਗਨ ਫਾਇਰ ਹੋਏ, ਕੁਝ ਆਈਡੀਆ ਹੈ ਜੀ?
ਮੈਂ ਇਹ ਇੱਕ ਗੋਲੀ ਲੱਗੀ ਸੀ, ਚੁੱਕ ਕੇ ਲਿਆਏ।
ਹੂੰ ਹੂੰ।
ਹਾਂਜੀ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਐਫ ਆਈ ਆਰ ਦਰਜ ਹੋ ਰਹੀ ਹੈ ਜੀ, ਜੋ ਜਿਵੇਂ ਸਥਿਤ ਕਰ ਉਹ ਕਰ ਰਹੇ ਆ ਜੀ ਸਾਰਾ ਜੋ ਵੀ ਅਹ,
ਵੀ ਕੋਈ ਹੈਗਾ ਸੀ?
ਦੀ ਮਦਰ ਵੱਲੋਂ ਜਿਹੜੇ ਬੰਦਿਆਂ ਦੇ ਨਾਂ ਲਿੱਤੇ ਜਾ ਰਹੇ ਆ?
ਕੋਈ ਕੋਈ ਗੱਲ ਵੈਰੀਫਾਈ ਕਰਾਂਗੇ ਜੀ, ਜੋ ਵੀ ਸਾਹਮਣੇ ਆਊਗਾ ਨਾ ਸਾਰਾ ਕੁਝ ਕੰਗਾਲ ਕੇ ਤੁਹਾਨੂੰ ਦੱਸਿਆ ਜਾਊਗਾ ਜੀ ਬਾਅਦ ਵਿੱਚ। ਹਾਂਜੀ।